ਮੈਂ ਨਾ ਜਿਹੜੇ ਜਿੰਨੇ ਵੀ ਇੱਥੇ ਸਮਾਜ ਸੇਵੀ ਜਾਂ ਹੋਰ ਪਾਰਟੀਆਂ ਦੇ ਲੀਡਰ ਆਏ ਸੀਗੇ 11 ਨੰਬਰ ਗਲੀ ਵਿੱਚ ਤੇ ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਸੀ ਵੀ ਅਸਲ 'ਚ ਸਮੱਸਿਆ ਦੇਖਿਓ ਵੀ ਸਮੱਸਿਆ ਹੈ ਕੀ ਆ ਵੀ ਉਹ ਲੋਕਾਂ ਨੇ ਜਿਹੜੀ ਕੰਪਲੇਂਟ ਕੀਤੀ ਹੋਈ ਆ ਜਿਹੜੇ ਉੱਥੇ ਦੇ ਵਸਨੀਕ ਨੇ ਉਹਨਾਂ ਕੰਪਲੇਂਟ ਕੀਤੀ ਉੱਥੇ ਉਹਨਾਂ ਨੂੰ ਸਮੱਸਿਆ ਕੀ ਉਹਨਾਂ ਦੀ ਸਮੱਸਿਆ ਹੱਲ ਹੋ ਗਈ ਸਮੱਸਿਆ ਤਾਂ ਉੱਥੇ ਦੀ ਜਿਉਂ ਦੀ ਤਿਉਹ ਹੀ ਆ ਜੀ ਆ ਤੁਹਾਨੂੰ ਦਿਖਾਉਣ ਲੱਗੇ ਹਾਂ ਹੁਣ ਆ ਦੇਖਿਓ ਜਿਹੜਾ ਰੇਨ ਵਾਟਰ ਆ ਜੀ ਉਹਨੂੰ ਸੀਵਰੇਜ ਦੇ ਨਾਲ ਜੋੜਿਆ ਹੋਇਆ ਦੇਖੋ ਇੱਥੇ ਸਮੈਲ ਇੰਨੀ ਆ ਰਹੀ ਆ ਕਿਸੇ ਨੇ ਆਣ ਕੇ ਕਿਸੇ ਸਮਾਜ ਸੇਵੀ ਨੇ ਆਣ ਕੇ ਇੱਥੇ ਦੇਖਿਆ ਨਹੀਂ ਵੀ ਇਹਨਾਂ ਦੀ ਜਿਹੜੀ ਸਮੱਸਿਆ ਕੀ ਆ ਇੱਥੇ ਖੜ ਨਹੀਂ ਹੋ ਰਿਹਾ ਇਹ ਲੋਕ ਇੱਥੇ ਕਿੱਦਾਂ ਰਹਿੰਦੇ ਹੋਣਗੇ ਇਹ ਮਹਿਸੂਸ ਕਰੋ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਵੀ ਇੱਕ ਵਾਰੀ ਉੱਥੇ ਜਾਇਓ ਤੇ ਜਾ ਕੇ ਦੇਖਿਓ ਵੀ ਉਹਨਾਂ ਲੋਕਾਂ ਦੀ ਸਮੱਸਿਆ ਅਸਲ 'ਚ ਹੈ ਕੀ ਆ ਸਾਰੇ ਹੁਣ ਗਲੀ ਮੱਲੇ ਵਾਲੇ ਸਾਰੇ ਇਕੱਠੇ ਹੋਏ ਨੇ ਗਲੀ ਵਾਲੇ ਉਹਨਾਂ ਦੀ ਸਮੱਸਿਆ ਇਹੋ ਹੀ ਆ ਜੀ ਮੇਨ ਵੀ ਇਹ ਜਿਹੜੇ ਲੋਕਲ ਇੱਥੇ ਵਾਲੇ ਆਪਣੇ ਗਲੀ ਵਾਲੇ ਨੇ ਸਾਰੇ ਇਸ ਇਸ ਸਮੱਸਿਆ 'ਲ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਜਿੰਨੇ ਵੀ ਇੱਥੇ ਆਏ ਨੇ ਪਾਰਟੀਆਂ ਦੇ ਨੁਮਾਇੰਦੇ ਸਾਰੇ ਆਪਣੀ ਵਾਹ-ਵਾ ਕਰਾ ਕੇ ਚਲੇ ਗਏ ਸਰਕਾਰ ਨੂੰ ਨਿੰਦਕੇ ਚਲੇ ਗਏ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਨਿੰਦਕੇ ਚਲੇ ਗਏ ਵੀ ਉਹ ਜੀ ਕੰਮ ਨਹੀਂ ਚਲਾ ਦੇਣਦੇ ਕੰਮ ਉਹਨਾਂ ਨੇ ਰੋਕ ਦਿੱਤਾ ਜੀ ਕੰਮ ਰੋਕ ਦਿੱਤਾ ਜੀ ਅਸੀਂ ਤੁਹਾਨੂੰ ਮੌਕਾ ਦਿਖਾ ਰਹੇ ਹਾਂ ਵੀ ਕੰਪਲੇਂਟ ਦੇ ਵਿੱਚ ਜਿਹੜੀ ਈਓ ਸਾਹਿਬ ਨੂੰ ਕੰਪਲੇਂਟ ਕੀਤੀ ਉਹਦੇ ਵਿੱਚ ਐਸ ਚੀਜ਼ ਦਾ ਹਵਾਲਾ ਕੀਤਾ ਗਿਆ ਵੀ ਰੇਨ ਵਾਟਰ ਦੇ ਨਾਲ ਸੀਵਰੇਜ ਨੂੰ ਜੋੜਿਆ ਗਿਆ ਜੋ ਕਿ ਸਰਾਸਰ ਗਲਤ ਆ ਇਹ ਅੱਜ ਦੇਖੋ ਇੱਥੇ ਰੇਨ ਵਾਟਰ ਚੱਲ ਰਿਹਾ ਹੈ ਜਾਂ ਸੀਵਰੇਜ ਚੱਲ ਰਿਹਾ ਇਹ ਸੀਵਰੇਜ ਆ ਜੀ ਬਿਮਾਰੀ ਬੜੀ ਵੱਡੀ ਇਹ ਲੋਕ ਇੱਥੇ ਕਿੱਦਾਂ ਰਹਿੰਦੇ ਹੋਣਗੇ ਸੋ ਸਾਡੀ ਐਸਡੀਐਮ ਸਾਹਿਬ ਨੂੰ ਈਓ ਸਾਹਿਬ ਨੂੰ ਸਰਕਾਰ ਤੱਕ ਇਸ ਅਸੀਂ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਵੀ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ ਸ਼ਰ੍ਹਾ ਆਮ ਬਾਹਰੋਂ ਲੋਕ ਲਿਆ ਕੇ ਇੱਥੇ ਜੀ ਟੈਲਾ ਰੱਖੀਆਂ ਜਾਂ ਰਹੀਆਂ ਤੇ ਧੱਕਾ ਕੀਤਾ ਜਾ ਰਿਹਾ ਲੋਕਾਂ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਆ ਵੀ ਕੋਈ ਗੱਲ ਨਾ ਕਰੇ ਇਹ ਲੋਕ ਅੱਜ ਫੇਰ ਉੱਠੇ ਨੇ ਮੀਡੀਆ ਦੇ ਸਾਨੂੰ ਵਿਸ਼ਵਾਸ ਆ ਵੀ ਉਹ ਸਹੀ ਗੱਲ ਲੋਕਾਂ ਦੀ ਜਿਹੜੀ ਹੈਗੀ ਉਹ ਪ੍ਰਸ਼ਾਸਨ ਤੱਕ ਪਹੁੰਚਾਉਣਗੇ ਤੇ ਇਸ ਚੀਜ਼ ਦਾ ਮਸਲਾ ਜਿਹੜਾ ਹੱਲ ਹੋਏਗਾ ਇੱਥੇ ਰਾਜਨੀਤੀ ਨਹੀਂ ਹੋਏਗੀ ਆ ਜੋ ਰੇਨ ਵਾਟਰ ਇੱਥੇ ਡਿਮਾਂਡ ਹੈ ਸਾਡੀ ਰੇਨ ਵਾਟਰ ਦੀ ਉਹ ਰੇਨ ਵਾਟਰ ਪਾਇਆ ਜਾਵੇ ਇਥੇ ਸਮੱਸਿਆ ਜਿਹੜੀ ਆ ਉਹ ਗਲੀ ਉੱਚੀ ਕਰਕੇ ਬਣਾਈ ਜਾਏ ਜਦੋਂ ਬਰਸਾਤਾਂ ਹੁੰਦੀਆਂ ਨੇ ਸਾਰੇ ਆਪਣੇ ਸਾਡੇ ਵਾਰਡ ਦਾ ਜਿੰਨਾ ਪਾਣੀ ਆ ਮਾਤਾ ਗੁਜਰੀ ਦਾ ਸਵਰਾਜ ਨਗਰ ਦਾ ਇਸ ਗਲੀ ਥਾਂ ਲੰਘਦਾ ਜੀ ਇਹਨਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਆ ਜਾਂਦਾ ਉਦੋਂ ਸਮੱਸਿਆ ਇਹਨਾਂ ਦਾ ਇਹਨਾਂ ਦਾ ਜਿਹੜਾ ਫਰਨੀਚਰ ਵੀ ਖਰਾਬ ਹੋ ਚੁੱਕਾ ਹੈ ਇਹਨਾਂ ਨੇ 8-9 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀਗੀ ਉੱਤੇ ਉੱਤੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ ਅਸਲ ਆ ਸਮੱਸਿਆ ਇਹ ਸਮੱਸਿਆ ਦੇ ਉੱਤੇ ਜਿਹੜਾ ਧਿਆਨ ਦਵੇ ਸਰਕਾਰ ਤੇ ਜਾਂ ਫਿਰ ਲੋਕਾਂ ਨੂੰ ਇਨਸਾਫ ਮਿਲਣਾ ਹੈ ਤੋ ਸਾਡੀ ਸਰਕਾਰ ਨੂੰ ਇਹੀ ਦਰਖਾਸਤ ਆ ਦੋ ਹੱਥ ਜੋੜ ਕੇ ਸਾਰੇ ਮਹੱਲੇ ਵੱਲੋਂ ਇਹ ਮਹੱਲੇ ਵੱਲੋਂ ਆ ਇਹ ਗਲੀ ਵੱਲੋਂ ਆ ਵੀ ਜੇਕਰ ਇਦਾਂ ਦਾ ਕੰਮ ਕਰਨਾ ਹੈ ਤੇ ਫਿਰ ਤੁਸੀਂ ਬੇਸ਼ੱਕ ਨਾ ਹੀ ਕਰੋ ਫਿਰ ਨਾ ਹੀ ਕਰੋ ਫਿਰ ਨਾ ਹੀ ਕਰੋ ਹਾਂਜੀ ਇਹ ਇਹ ਲੋਕਾਂ ਦਾ ਲੋਕਾਂ ਨਾਲ ਧੱਕਾ ਨਾ ਕਰੋ ਇਹ ਲੋਕਾਂ ਨੇ ਜੇਕਰ ਦਰਖਾਸਤ ਦਿੱਤੀ ਆ ਤੇ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਸਾਡੀਆਂ ਬੇਨਤੀਆਂ ਇਹ ਨੇ ਹਾਂਜੀ ਜਸਪ੍ਰੀ ਜੀ ਅੱਜ ਜਸਪ੍ਰੀ ਜੀ ਕੋਈ ਬੇਨਤੀ ਕਰਨਗੀ ਸਵਰਾਜਨਗਰ ਬਾੜ ਨੰਬਰ 6 ਦੇ ਵਿੱਚ ਖੜੇ ਆ ਜੀ ਤੁਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਸੀਗੇ ਵੀ ਇੱਥੇ ਤਾਂ ਇੱਕ ਮਸਲਾ ਜਿਹੜਾ ਪੈਸਟ ਇਸ਼ੂ ਬਣਾਇਆ ਹੋਇਆ ਹੈ ਵੀ ਇੱਥੇ ਸਰਕਾਰ ਕੰਮ ਨਹੀਂ ਹੁੰਦੇ ਰਹੀ ਜਾਂ ਇੱਥੋਂ ਦੇ ਕੁਝ ਬਹੁਤ ਬਾਰ ਬੰਦੇ ਕੰਮ ਨਹੀਂ ਹੁੰਦੇ ਰੇ ਆਪਾਂ ਸਾਰੇ ਪੜੇ ਲਿਖੇ ਬੰਦੇ ਆ ਚੰਡੀਗੜ੍ਹ ਪਿੰਡਾਂ ਦੇ ਵਿੱਚੋਂ ਆਏ ਆ ਚੰਡੀਗੜ੍ਹ ਦੇ ਆਸ-ਪਾਸ ਆਪਾਂ ਸਾਰੇ ਪੜੇ ਲਿਖੇ ਲੋਕ ਰਹਿੰਦੇ ਆ ਦੇਖੋ ਜਦੋਂ ਵੀ ਕੋਈ ਗਲੀ ਗਲੀ ਬਣਾਉਂਦੇ ਆ ਉਹ ਤਾਂ ਟੈਂਟਰ ਲੱਗਦਾ ਹੈ ਪਰ ਇੱਥੇ ਜਿਹੜੀ ਸਮੱਸਿਆ ਉਹ ਹੈਗੀ ਆ ਰੇਨ ਵਾਟਰ ਦੀ ਸੀਵਰੇਜ ਦੀ ਸੇ ਜੇ ਮੰਨ ਲਓ ਆਪਾਂ ਪਹਿਲਾਂ ਸੜਕ ਬਣ ਜੇ ਜਾਂ ਗਲੀ ਬਣਾ ਦਈਏ ਕੱਲ ਨੂੰ ਦੁਬਾਰਾ ਸਾਨੂੰ ਫੇਰ ਟੈਂਟਰ ਲਾਉਣੇ ਪੈਣੇ ਆ ਜਿਸ ਕਰਕੇ ਜੋ ਸਰਕਾਰ ਦਾ ਕੰਮ ਹੈ ਸਰਕਾਰ ਦਾ ਫਰਜ਼ ਹੈ ਮੈਡਮ ਅਨਮੋਲ ਕਰਮਾ ਜੀ ਹਮੇਸ਼ਾ ਸਹੀ ਕੰਮ ਕਰਾਉਂਦੇ ਆ ਸਹੀ ਕੰਮ ਹੀ ਉਹਨਾਂ ਨੇ ਕਰਵਾਉਣਾ ਤੇ ਲੋਕਾਂ ਦਾ ਹਿੱਤ ਹੈ ਲੋਕ ਕਹਿੰਦੇ ਵੀ ਇੱਥੇ ਸਪਹਿਲਾਂ ਰੇਨ ਵਾਟਰ ਦੇ ਪਾਈਪਾ ਪਾਉਣ ਜਿਹਦੇ ਵਿੱਚ ਸਾਡੇ ਈਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਸਹੀ ਕੰਮ ਕਰੋ ਤੇ ਸਾਰੇ ਲੋਕ ਖੁਸ਼ ਨੇ ਲੋਕਾਂ ਦੀ ਸਮੱਸਿਆ ਦਾ ਹੱਲ ਹੋ ਜਾਊਗਾ ਜੇ ਅੱਜ ਗਲੀ ਜਿੱਦਾਂ ਉਹ ਬਣਾ ਰਹੇ ਆ ਬਾਹਰੋਂ ਬੰਦੇ ਆ ਕੇ ਆਊਟਸਾਈਡਰ ਬੰਦੇ ਆ ਕੇ ਚਲੋ ਮੋਤਬਰ ਬੰਦੇ ਨੇ ਉਹ ਸਮਝ ਨਹੀਂ ਰਹੇ ਗੱਲ ਨੂੰ ਜੇ ਉਹ ਬਣਾਉਂਦੇ ਆ ਇੱਥੇ ਆ ਕੇ ਗਲੀ ਗਲੀ ਬਣ ਜਾਂਦੀ ਹੈ ਕੱਲ ਨੂੰ ਇੱਥੇ ਸੀਵਰੇਜ ਦੇ ਵਿੱਚੋਂ ਗੱਟਰਾਂ ਦੇ ਵਿੱਚੋਂ ਦੁਬਾਰਾ ਜਿਹੜਾ ਸੀਵਰੇਜ ਬੈਕ ਮਾਰਦਾ ਜਦੋਂ ਜਦੋਂ ਸੀਵਰੇਜ ਬੈਕ ਮਾਰਦਾ ਉਹਦਾ ਕੋਈ ਹੱਲ ਤਾਂ ਹੋਇਆ ਨਹੀਂ ਪਰਮਾਨੈਂਟ ਕੱਲ ਨੂੰ ਲੋਕਾਂ ਦੀ ਸਮੱਸਿਆ ਜਿਉਂ ਦੀ ਤਿਉਂ ਖੜੀ ਰਹੂਗੀ ਲੋਕ ਫੇਰ ਹਾਹਾਕਾਰ ਮਚਾਉਣਗੇ ਲੋਕ ਫੇਰ ਸਰਕਾਰੇ ਦੇ ਦਰਬਾਰੇ ਜਾਣਗੇ ਸਾਡਾ ਕੰਮ ਨਹੀਂ ਹੋਇਆ ਜੇ ਜਦੋਂ ਕੰਮ ਨਹੀਂ ਹੋਇਆ ਤੇ ਕੱਲ ਨੂੰ ਫੇਰ ਪੈ ਪਾਉਣੇ ਪੈਣੇ ਸਾਨੂੰ ਜਦੋਂ ਪੈਸਪ ਦੁਬਾਰਾ ਪਾਵਾਂਗੇ ਸਰਕਾਰ ਦਾ ਖਰਚਾ ਫੇਰ ਡਬਲ ਟ੍ਰਿਪਲ ਹੋਊਗਾ ਇਸ ਕਰਕੇ ਜਿਹੜੇ ਮੋਤਬਰ ਸੱਜਣ ਨੇ ਸਾਡੇ ਪ੍ਰਭਜੋਤ ਸਿੰਘ ਜੀ ਖਾਲਸਾ ਜੋ ਸਮਾਜ ਸੇਵੀ ਨੇ ਇਹ ਨਿਰਧੜਕ ਹੋ ਕੇ ਸਮਾਜ ਦੀ ਸੇਵਾ ਕਰ ਰਹੇ ਨੇ ਹੋਰ ਵੀ ਸਾਰੀ ਸੰਗਤ ਨਾਲ ਖੜੀ ਹੈ ਤੇ ਇਸ ਕਰਕੇ ਸਾਡਾ ਇਹ ਫਰਜ਼ ਪੈਂਦਾ ਕਿ ਪਹਿਲਾਂ ਕੰਮ ਦੇ ਉੱਤੇ ਦੇਖਿਆ ਜਾਵੇ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਸਾਰੇ ਦੋਹੇ ਪੱਖ ਦਿਖਾਈਏ ਇੰਨੀ ਇੰਨੀ ਬੇਨਤੀ ਕਰਦਾ ਹੋਇਆ ਮੈਂ ਸਰਕਾਰ ਤੋਂ ਆਸ ਰੱਖਦਾ ਸਾਡੇ ਵੀਰਾਂ ਨੂੰ ਬੋਲ ਕੇ ਕਰਮਾਨਜੀਤ ਤੋਂ ਕਿ ਇਹੋ ਇਸ ਕੰਮ ਦੀ ਸਹੀ ਤਰੀਕੇ ਨਾਲ ਜਾਂਚ ਪੜਤਾਲ ਕਰਕੇ ਇਸ ਕੰਮ ਨੂੰ ਵਧੀਆ ਤਰੀਕੇ ਨਾਲ ਕਰਾਉਣਗੇ ਹੋਰ ਵੀ ਇਲਾਕੇ ਦੇ ਵਿੱਚ ਵਧੀਆ ਵਿਕਾਸ ਕਰਾ ਰਹੇ ਨੇ ਧੰਨਵਾਦ ਜੀ। ਬਹੁਤ ਸਾਡੇ ਪਾਸੋਂ ਜੋ ਇਹ ਸਾਵਣ ਬਰਖਾਸਤ ਕੀਤੀ ਗਈ ਸੀ। ਹਾਂਜੀ ਹਾਂਜੀ। ਉਹ ਕੀ ਕਹਿਣਾ ਹੈ ਇਹੋ ਸਾਬ ਦਾ ਨਾਮ। ਇਹੋ ਸਭ ਨਹੀਂ ਤਾਂ ਜੀ ਕੁਝ ਨਹੀਂ ਸਾਨੂੰ ਇਸ ਬਸਬਾਰੇ ਕੁਝ ਨਹੀਂ ਪਤਾ ਉਹ ਕਹਿੰਦੇ ਬਣਾਵਾਂਗੇ ਤੁਹਾਡੀ ਗਾੜੀ। ਸਾਨੂੰ ਤਾਂ ਇਹੀ ਪ੍ਰੋਬਲਮ ਹੈ ਸਾਨੂੰ ਰੇਨ ਵਾਟਰ ਪਾਣੀ ਚਾਹੀਦੀ ਹੈ ਸਾਡੇ। ਬਸ ਇਹੀ ਪ੍ਰੋਬਲਮ ਸਾਡੇ ਸਾਰੇ ਅੰਦਰ ਫ੍ਰੀਜ ਖਰਾਬ ਹੁੰਦਾ। ਤੇ ਰੇਨ ਵਾਟਰ ਪਾਈਪਾਂ ਤੋਂ ਭਾਵੇਂ ਉਹ ਬਣਾਉਣ ਤੋਂ ਭਾਵੇਂ ਇਹ ਬਣਾਉਣ ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਨੂੰ ਸਣੀ ਇਹੀ ਬਣਾਉਣੀ ਚਾਹੀਦੀ ਸਾਨੂੰ ਬਣਨੀ ਚਾਹੀਦੀ ਸਰ। ਸਰ ਨਹੀਂ ਸੱਟ ਬਣਨੀ मेरे तो घर में बहुत स्मेल जाती है देखो जाके अंदर बैठ भी नहीं सकती मैं तो अपने घर में रात को सोती हूँ तो उसमें कपड़ा ढक के तब सोती हूँ मैं रात को इतनी गंद आती है और घर में देखो सारे में ईटे लगी पड़ी है यहाँ इससे पानी टप जाता है ऊपर इतना पानी हो जाता है मेरे घर में ये बनवाया हुआ है मैंने मैं क्या ये भी पार हो जाता है इतनी बदबू आती है घर में बहुत बुरी अभी भी आ रही है बदबू घर में इतनी बदबू आती है इतना ऊंचा बनवाया हुआ इसको भी के पानी जाता है मेरे घर में और पूरा घर पूरे घर का सारा सामान खराब हुआ तीन तीन बार मोटर फूक गई इनवर्टर खराब हो गया फ्रिज खराब हो गया बेड भी नया लिया है मैंने बेड भी खराब हो गया स्कूटरी भी खराब हो गई गड्डी मेरी यहाँ खड़ी थी पानी में पूरी डूब गई वो भी बेच दी मैंने पचास हजार कुछ नहीं मिला हमें उसमें भी ये भी खराब हो गई दोबारा ठीक कराइए और इतने इससे भी ऊंचा पानी जाता है मेरे घर में

ਅਸੀਂ ਸਰਕਾਰ ਤੋਂ ਇਹ ਚਾਹੁੰਦੇ ਆਂ ਕਿ ਸਾਡੀ ਗਲੀ ਦਾ ਹੱਲ ਕੀਤਾ ਜਾਵੇ ਕੋਈ। ਧੰਨਵਾਦ ਜੀ। ਇਹ ਪਾਇਬ ਜੀ ਅਸੀਂ ਪਹੁੰਚ ਆਏ ਜੀ ਸਾਰੇ ਗਲੀ ਵਾਲਿਆਂ ਨੇ ਕਿਉਂਕਿ ਜੇ ਸਾਡਾ ਪਾਣੀ ਬਾਹਰ ਜਾ ਸਕੇ ਪਰ ਬਾਕੀ ਪਾਣੀ ਨਹੀਂ ਜਾਂਦਾ ਜੀ ਬੈਕ ਮਾਰਦਾ ਇਹ ਪਾਣੀ। ਔਰ ਇਸ ਕਰਕੇ ਸਾਡੇ ਘਰਾਂ ਦੇ ਵਿੱਚ ਜਾ ਕੇ ਨਕ-ਨਕ ਪਾਣੀ ਖੜ ਜਾਂਦਾ ਜੀ। ਇਸ ਕਰਕੇ ਕਿਰਪਾ ਕਰਕੇ ਸਾਡਾ ਸਾਡਾ ਹੱਲ ਕੱਢਿਆ ਜਾਵੇ। ਸਾਨੂੰ ਦੇਖੋ ਇੱਥੇ 5 ਸਾਲ ਹੋ ਗਏ ਰਹਿੰਦੇ ਨੇ ਜੀ ਚੰਡੀਗੜ੍ਹ ਤੋਂ ਅਸੀਂ ਆਏ ਆ ਇੱਥੇ ਠੀਕ ਹੈ ਜੀ ਕਿੰਨੇ ਮਹਿੰਗੇ ਸੀ ਮਕਾਨ ਲਏ ਆ ਪਰ 2-3 ਸਾਲ ਪਹਿਲਾਂ ਜੋ ਅਸੀਂ ਇੱਥੇ ਮੰਜ਼ਰ ਦੇਖਿਆ ਨਾ ਉਹ ਬਹੁਤ ਡਰਾਉਣਾ ਸੀਗਾ ਸਾਡੇ ਕੋਲ ਵੀਡੀਓ ਵੀ ਪਈਆਂ ਸਾਡੇ ਕੋਲ ਸਭ ਕੁਝ ਪੈ ਰਾਤੀ ਸਾਡੇ ਸੱਪ ਨਿਕਲਿਆ ਮੇਰੀ ਵਾਈਫ ਬਾਹਰ ਬੈਠੀ ਸੀ ਕਿ ਅੰਕਲ ਉਹਨੀਆਂ ਨਾਲ ਸੀਗੇ ਮੇਰੇ ਵਾਈਫ ਦੇ ਬਿਲਕੁਲ ਪੈਰਾਂ ਕੋਲ ਸੱਪ ਬੈਠੇ ਸੀਗੇ ਦੇਖੋ ਬਚਾਅ ਹੋ ਗਿਆ ਲੇਕਿਨ ਇਹ ਇਹ ਜਿਹੜੀ ਘਟਨਾ ਹੈ ਕਿਸੇ ਨਾਲ ਵੀ ਹੋ ਸਕਦੀ ਹੈ ਮੰਨ ਲਓ ਜੇ ਉਸ ਟਾਈਮ ਕੁਝ ਹੋ ਜਾਂਦਾ ਇੰਨੇ ਨੇ ਪਾਣੀ ਚ ਆਪਾਂ ਕਿੱਥੇ ਉਹਨਾਂ ਨੂੰ ਲੈ ਕੇ ਜਾਂਦੇ ਕਿੱਥੇ ਆਪਾਂ ਗੱਡੀ ਲੈ ਕੇ ਜਾਂਦੇ ਉਹ ਨੰਬਰਦਾਰ ਸਾਡੇ ਦੇਖੋ ਇੱਥੇ ਤੱਕ ਮੈਂ ਅੰਕਲ ਜੀ ਨੰਬਰਦਾਰ ਸਾਡੇ ਕੋ ਇੰਨੇ ਨੇ ਪਾਣੀ ਚ ਆਇਆ ਉਹਦਾ ਮੁੰਡਾ ਵੀ ਆਇਆ ਸਾਡੇ ਨਾਲ ਦੀਵਾਰ ਤੋੜ ਕੇ ਵੀ ਗਿਆ ਉਹ ਠੀਕ ਠੀਕ ਹੈ ਜੀ ਤਾਂ ਸਾਡਾ ਇਹ ਹੱਲ ਹੈ ਕਿ ਸਾਨੂੰ ਹੱਲ ਕੀਤਾ ਜਾਏ ਠੀਕ ਹੈ ਇਨੇ ਟਾਈਮ ਤੋਂ ਅਸੀਂ ਮਤਲਬ ਇਸ ਡੁੱਬੇ ਹੋਏ ਇਸ ਚੀਜ਼ ਤੇ ਹਰ ਹਰ ਬਰਸਾਤ ਚ ਸਾਨੂੰ ਦਿੱਕਤ ਹੈਗੀ ਜੀ ਬਹੁਤ ਜ਼ਿਆਦਾ ਦਿੱਕਤ ਅਸੀਂ ਦਫ਼ਤਰ ਨਹੀਂ ਜਾ ਸਕਦੇ ਤੁਸੀਂ ਆਪ ਸੋਚੋ ਜੀ ਇਸ ਵੇਲੇ 9 ਵਜੇ ਨਿਕਲਣਾ ਪਾਣੀ ਖੜਿਆ ਹੋਊਗਾ ਦਫ਼ਤਰ ਵਾਲੇ ਇਹ ਥੋੜੀ ਸੁਣਦੇ ਕਿ ਤੁਹਾਡੇ ਪਾਣੀ ਖੜੇ ਤੁਸੀਂ ਆ ਨਹੀਂ ਸਕਦੇ ਹੋ ਦੇਖੋ ਸਾਨੂੰ ਇਹ ਬਿਪਤਾ ਇਸ ਦਾ ਵੀਡੀਓ ਸਾਡੇ ਕੋਲ ਪ੍ਰੋਪਰ ਪਈਆਂ ਹੈ ਠੀਕ ਹੈ ਗੱਡੀਆਂ ਸਾਡੀਆਂ ਖਰਾਬ ਹੈ ਬਾਈ ਹੈਗੀ ਹਾਂ ਇਹ ਸੋਲੂਸ਼ਨ ਸਾਡਾ ਕੀਤਾ ਜਾਵੇ ਠੀਕ ਹੈ ਇਹੋ ਸਾਹਿਬ ਨੂੰ ਵੀ ਇਹੀ ਤਰਖਾਸਤ ਹੈ ਕਿ ਜਿਹੜੀ ਵੀ ਇਹ ਜਿਹੜੀ ਵੀਡੀਓ ਹਰ ਜਗ੍ਹਾ ਪਹੁੰਚਣੀ ਹੈਗੀ ਠੀਕ ਹੈ ਸਾਡਾ ਸੋਲੂਸ਼ਨ ਕੀਤਾ ਜਾਏ ਠੀਕ ਹੈ ਦੇਖੋ ਜੀ ਇਹੀ ਪ੍ਰਸ਼ਾਸਨ ਦੇਖੋ ਸਾਰਿਆਂ ਨੇ ਤੁਸੀਂ ਜਿੱਤੇ ਇਹਨਾਂ ਨੇ ਵੀ ਕਿਹਾ ਇਹੀ ਮੰਗੇ ਦੇਖੋ ਕੰਮ ਕਰੋ ਤਰੀਕੇ ਨਾਲ ਕਰੋ ਠੀਕ ਹੈ ਜੇ ਦੁਆਰਾ ਪਟਣਾ ਪਵੇ ਪਟ ਸਕੋ ਕਿ ਬਾਅਦ ਵੀ ਅਗਰ 2 ਸਾਲ ਬਾਅਦ ਹੀ ਪਟੂਗੇ ਫਿਰ ਵੀ ਦੇਖੋ ਕਰਜ਼ਾ ਹੈ ਹੁਣ ਪਟੂਗੇ ਹਜੇ ਅੱਧੀ ਗਲੀ ਬਣੀ ਹੈ ਠੀਕ ਹੈ ਦੁਆਰਾ ਪੈਪਾ ਪੈਣ ਜਿੱਥੇ ਜਿੱਥੇ ਪੈਣੀਆਂ ਚਾਹੀਦੀਆਂ ਉੱਥੇ ਪੈਪਾ ਪੈਣਾ ਰੇਨ ਵਾਟਰ ਦੀ ਪਾਣੀ ਨਿਕਲੇ ਤੇ ਅਸੀਂ ਆਪ ਵੀ ਆਪਣੇ ਖਰਚੇ ਤੋਂ ਪੈਪਾ ਵਾਈਆਂ ਦੇਖੋ ਜੀ ਇੱਥੇ ਠੀਕ ਹੈ ਤਾਂ ਉਹ ਵੀ ਤਾਂ ਕਰ ਸਕਦੇ ਆ ਇਹ ਵਾਲ ਇਹ ਇਹੀ ਰਿਕੁਐਸਟ ਹੈ ਕਿ ਇਹ ਕੰਮ ਮਤਲਬ ਸਹੀ ਤਰੀਕੇ ਨਾਲ ਹੋਵੇ ਤੇ ਪਾਣੀ ਦਾ ਮੈਂਤ ਦੇਖੋ ਪਾਣੀ ਦਾ ਸਾਨੂੰ ਦਿੱਕਤ ਹੈ ਸਾਡੀ ਅੱਧੀ ਗਲੀ ਪਾਣੀ ਚ ਡੁੱਬਦੀ ਹੈ ਉਧਰ ਦੀ ਗਲੀ ਨਹੀਂ ਡੁੱਬਦੀ ਹੈ ਉਹ ਵੀਡੀਓ ਬਣਾ ਕੇ ਚਾਰ ਵੀਡੀਓ ਬਣਾ ਕੇ ਉੱਥੇ ਦੀ ਚਲੇ ਗਏ ਉਹਨਾਂ ਨੂੰ ਦੇਖੋ ਜੀ ਬਿਲਕੁਲ ਵੀ ਪ੍ਰੋਬਲਮ ਨਹੀਂ ਹੈ ਪਾਣੀ ਨਹੀਂ ਖੜਦਾ ਹੈ ਸਾਡੇ ਇੱਥੋਂ ਪਾਣੀ ਸ਼ੁਰੂ ਹੁੰਦਾ ਹੈ ਤੇ ਉੱਥੇ ਤੱਕ ਅੱਧੀ ਗਲੀ ਤੇ ਰੁਬੀ ਚ ਘਟ ਹੈ ਉੱਥੇ ਤੇ ਕੀ ਪਾਣੀ ਹੈ ਔਰ ਉਹਨਾਂ ਨੂੰ ਕੀ ਪ੍ਰੋਬਲਮ ਹੈ ਉਧਰ ਨੂੰ ਤਾਂ ਕੀ ਪ੍ਰੋਬਲਮ ਸਾਨੂੰ ਹੈ ਨਾ ਅਸੀਂ ਡੁੱਬ ਰਹੇ ਹਾਂ ਅਸੀਂ ਬਹੁਤ ਜ਼ਿਆਦਾ ਡੁੱਬ ਰਹੇ ਹਾਂ ਜੀ ਅਸੀਂ ਜਦ ਪਹਿਲੀ ਵਾਰ ਹੀ ਦੇਖਿਆ ਸੀ ਤਾਂ ਹੈਰਾਨ ਹੋ ਗਏ ਕਿ ਠੀਕ ਹੈ ਬੱਚੇ ਸਕੂਲ ਨਹੀਂ ਜਾ ਸਕਦੇ ਤਾਂ ਇਹੀ ਹੈ ਜੀ ਇਹ ਇਸ ਬਰਸਾਤ ਤੋਂ ਪਹਿਲਾਂ ਹੋ ਜਾਵੇ ਤੁਹਾਨੂੰ ਸਾਨੂੰ ਇਸ ਬਰਸਾਤ ਵਿੱਚ ਦਾ ਕੋਈ ਮੰਜ਼ਰ ਨਾ ਦੇਖਣਾ ਪਵੇ ਠੀਕ ਹੈ ਇਹੀ ਰਿਕਵੈਸਟ ਹੈ ਕਿ ਆਪਣਾ ਵਧੀਆ ਕੰਮ ਕਰੋ ਤਰੀਕੇ ਨਾਲ ਕਰੋ 10 ਦਿਨ ਲੇਟ ਵੀ ਹੋ ਜਾਊਗਾ ਕੋਈ ਦਿੱਕਤ ਨਹੀਂ ਪਰ ਤਰੀਕੇ ਨਾਲ ਹੋਣਾ ਚਾਹੀਦਾ ਠੀਕ ਹੈ ਰੈਨ ਵਾਟਰ ਹੈ ਨਾ ਨਾ ਟੀਵਰੇਜ ਹੈ ਇਹ ਪਾਣੀ ਇਹ ਰੇਨ ਵਾਟਰ ਦਾ ਤਾਂ ਅੱਜ ਸਾਰੇ ਪਾਣੀ ਦੀਵਾਰ ਦੇ ਉੱਪਰ ਤੱਕ ਆ ਗਿਆ ਪਾਣੀ ਦੀਵਾਰ ਰਮੀ ਵੀ ਕੁੱਠੀ ਲਈ ਹੈ ਕਿੰਨਾ ਕਿੰਨਾ ਪਾਣੀ ਹੈ ਕਿੰਨਾ ਕਿੰਨਾ ਪਾਣੀ ਸੀ ਉੱਥੇ ਦੁਆਰ ਤੋਂ ਪਾਣੀ ਨਿਕਲਦਾ ਉਧਰੋਂ ਇਧਰ ਆਂਦਾ ਸੋਸਾਇਟੀ ਵਾਲੇ ਨੇ ਸੋਸਾਇਟੀ ਵਾਲਾ ਜਿਹੜਾ ਦਿਵਾਰ ਵਾਲਾ ਜਿਹਨੇ ਲਾਇਆ ਨੇ ਉਹ ਪਾਣੀ ਸਾਢੇ ਤੇ ਪੜਦਾ ਇੱਥੇ ਆ ਕੇ ਸੀਵਰੇਜ ਪਾਣੀ ওভারਫਲੋ ਹੋ ਕੇ ਸਾਢੇ ਘਰਾਂ ਦੇ ਪਾਣੀ ਵਿੱਚ ਮਿਲ ਜਾਂਦਾ ਇਹ ਇੱਕ ਸੀਵਰੇਜ ਦੇ ਵੀ ਸਾਡਾ ਮਿਕਸ ਹੋ ਰਿਹਾ ਜੀ ਵਾਟਰ ਸਪਲਾਈ ਵਿੱਚ ਮਿਕਸ ਹੋ ਜਾਂਦਾ ਅਸੀਂ ਇਹੀ ਬੇਨਤੀ ਕਰਦੇ ਆ ਜੀ ਵੀ ਇਹ ਯੋ ਸਾਹਿਬ ਨੂੰ ਆਪਣਾ ਅਨਕਵਰੀ ਕਰਕੇ ਤੇ ਸਾਡੀ ਇਹ ਬਣਾਈ ਜਾਵੇ ਪਾਣੀ ਵੀ ਗੰਦਾ ਆਂਦਾ ਸੀਵਰੇਜ ਦੇ ਪਾਣੀ ਮਿਲ ਕੇ ਨਾ ਫਿਰ ਸਾਡੇ ਤੇ ਸਾਡੇ ਘਰਾਂ ਦੇ ਪਾਣੀ ਆਂਦਾ

ऑफिस जा सकते हैं ना हम कहीं निकल सकते हैं और बरसात में इतनी पूरी गंदगी मतलब पूरी खर, उसके पूरे खरड की गंदगी हमारे घर पे ही आती है इतना ना पानी करके हमारा बड़ा नुकसान कई बार से रिक्वेस्ट की है कि हमारी गली में पाइप डाले जाए तो कितना समस्य इस समस्या है अस इस समस्या का यही हल चाहते है हमारे पाइप डाले जाए ਮਤਲਬ ਕਿ ਉਹ ਦੇਖੋ ਕੋਈ ਵੀ ਨਹੀਂ ਚਾਹੁੰਦਾ ਹੈਗਾ ਕਿ ਘਰ ਦੇ ਮੂਹਰੇ ਇਦਾਂ ਚਿੱਕੜ ਹੋਵੇ ਹੈਨਾ ਬਸ ਇਹੀ ਹੈ ਕਿ ਸਾਡੇ ਘਰ ਦੇ ਮੂਹਰੇ ਪਾਈਪ ਪਾਣ ਇਹੀ ਰਿਕੁਐਸਟ ਸੀਗੀ ਬਟ ਉਹ ਕੀ ਕਰ ਰਹੇ ਆ ਸਿੱਧੀ ਸੜਕ ਬਣਾ ਰਹੇ ਨੇ ਫਟਾਫਟ ਸਟ੍ਰੋਮ ਵਾਟਰ ਦੇ ਪੈਸੇ ਹਾਂਜੀ ਸਟ੍ਰੋਮ ਵਾਟਰ ਦੇ ਜੋ ਵੀ ਆ ਪਾਈ ਪਾਈ ਜਾਣ ਬਟ ਉਹ ਬੰਦ ਹੀ ਨਹੀਂ ਹੈਗੇ ਹਰ ਵਾਰ ਆਪਣਾ ਆਪਣਾ ਜੋ ਵੀ ਲੈ ਕੇ ਆ ਜਾਂਦੇ ਨੇ ਔਰ ਇੱਕ ਵੀ ਸਾਡੀ ਗਲੀ ਦਾ ਬੰਦਾ ਨਹੀਂ ਹੈਗਾ ਹੋਰ ਹੀ ਕੋਈ ਬੰਦੇ ਹੁੰਦੇ ਨੇ ਤੁਸੀਂ ਸਾਡੀ ਗਲੀ ਚ ਅੱਗੇ ਜਾ ਕੇ ਕਿਸੇ ਨੂੰ ਵੀ ਪੁੱਛ ਸਕ ਸਕਦੇ ਹੋ ਜਾ ਕੇ ਕੋਈ ਵੀ ਗੱਲ ਪੁੱਛਣੀ ਹੈ ਤਾਂ ਉਹਨਾਂ ਨੂੰ ਪੁੱਛ ਲਓ ਬਟ ਆ ਦੋ ਘਰ ਨੇ ਜੋ ਉਹਨਾਂ ਦੇ ਨਾਲ ਨੇ ਅਦਰਵਾਈਜ਼ ਪਿੱਛੇ ਸਭ ਨੂੰ ਇਹੀ ਦਿੱਕਤ ਹੈ ਕਿ ਰੇਨ ਪਾਈਪ ਆਏ ਜਾਣ ਸਮੱਸਿਆ ਕਿੱਥੋਂ ਆ ਰਹੀ ਹੈ ਸਮੱਸਿਆ ਇਹੀ ਹੈ ਕਿ ਉਹ ਜੋ ਵੀ ਇਹ ਕਹਿੰਦੇ ਵਿਆਹ ਵਾਲਾ ਘਰ ਸੀ ਅਸੀਂ ਚੁੱਪ ਰਹੇ ਆਪਾਂ ਕਹਿੰਦੇ ਚਲੋ ਕੋਈ ਗੱਲ ਨਹੀਂ ਹੈ ਨਾ ਬਟ ਲੇਕਿਨ ਇਹਨਾਂ ਨੇ ਉੱਥੇ ਤੱਕ ਅਸੀਂ ਚੁੱਪ ਸੀਗੇ ਹੁਣ ਇੱਧਰ ਇਹ ਸੀ ਕਿ ਅੱਜ ਇਹ ਫੇਰ ਬਣਾਉਣ ਲੱਗ ਗਏ ਸੀ ਅਸੀਂ ਕਿਹਾ ਕਿ ਰੇਨ ਪਾਈਪ ਪਾ ਦਿਓ ਇਹਨਾਂ ਨੇ ਨਹੀਂ ਪਾਏ ਹੈਗੇ ਤੇ ਇਹ ਹੀ ਸਮੱਸਿਆ ਹੈ ਸਾਨੂੰ ਕਿ ਸਾਡੇ ਰੇਨ ਪਾਈਪ ਪਾਏ ਜਾਣ ਸਾਡੇ ਤੇ ਹੀ ਹੈ ਗੱਲ ਨਸਤੇ ਸਰ ਮੇਰਾ ਨਾਮ ਤਰਮਿੰਦਰ ਡੋਗਰਾ ਹੈਗਾ ਸਰ ਕੀ ਸਮੱਸਿਆ ਚੱਲ ਰਹੀ ਹੈ ਸਰ ਗੱਲ ਇਹ ਮੇ ਹੈਗੀ ਕਿ ਸਮੱਸਿਆ ਸਾਡੀ ਇਹੀ ਹੈਗੀ ਕਿ ਜਿਹੜੀ ਸਾਡੀ ਗਲੀ ਹੈਗੀ ਇਕ ਤਾਂ ਨੰਬਰ 1 ਸਭ ਤੋਂ ਮੀਚੀ ਹੈਗੀ ਜਿਹੜਾ ਸਾਰਾ ਬਰਸਾਤੀ ਪਾਣੀ ਥੋੜੀ ਜੀ ਬਾਰਿਸ਼ ਹੋ ਜੇ ਉਹ ਪਾਣੀ ਜਿਹੜਾ ਸਾਰੇ ਘਰਾਂ ਦੇ ਅੰਦਰ ਵੜਦਾ ਹੈ ਤੇ ਸਾਡੀ ਇਹ ਸਮੱਸਿਆ ਹੈ ਕਿ ਇਹਦਾ ਜਿਹੜਾ ਰੇਨ ਵਾਟਰ ਹੈਗਾ ਉਹ ਇਹਨਾਂ ਸੀਵਰੇਜ ਦੇ ਨਾਲ ਜੁੜਿਆ ਹੈ ਨਾ ਰੇਨ ਵਾਟਰ ਸਾਡਾ ਠੀਕ ਹੈ ਨਾ ਸਾਡਾ ਸੀਵਰੇਜ ਹੈਗਾ ਤੇ ਸਾਡੀ ਇਹ ਸਮੱਸਿਆ ਹੈ ਕਿ ਦੋਨੋਂ ਹੀ ਪਾਈਪਾਂ ਸਾਡੀਆਂ ਦੁਆਰਾ ਪੈ ਜਾਣ ਤੇ ਸਾਡੀ ਜਿਹੜੀ ਗਲੀ ਹੈ ਇਹ ਉੱਚੀ ਕਰਕੇ ਜਿਹੜੀ ਇਹਦੀ ਪਾਣੀ ਦੀ ਸਮੱਸਿਆ ਇਹ ਹੱਲ ਕੀਤੀ ਜਾਏ ਜਿਸ ਦੇ ਨਾਲ ਸਾਡੀ ਪ੍ਰੋਬਲਮ ਸੋਲਵ ਹੋਏ ਤੇ ਅਸੀਂ ਸਾਰਾ ਮਾਲਾ ਨਿਵਾਸੀ ਇਸ ਟਾਈਮ ਇਕੱਠੇ ਹੋਏ ਹੋਏ ਅਗਰ ਇਹ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਅਗਲੀ ਕਾਰਵਾਈ ਕੀ ਕਰਦੇ ਅਸੀਂ ਅਗਲੀ ਵਾਰ ਕਾਰਵਾਈ ਸਿਰਫ ਐਮਐਲਏ ਸਾਹਿਬ ਨੂੰ ਦੁਬਾਰਾ ਰਿਕਵੈਸਟ ਕਰਾਂਗੇ ਇਹਦੇ ਬਾਰੇ ਜਾ ਕੇ ਅਸੀਂ ਕਹਾਂਗੇ ਸਾਡੇ ਨਾਲ ਫੇਰ ਇਸ ਤਰ੍ਹਾਂ ਦੇ ਹੋ ਰਿਹਾ ਕੱਲ ਵੀ ਹੋਈ ਕੀ ਹੈ ਸਾਨੂੰ ਦੱਸਿਆ ਜਾਏ ਜਾਂ ਸਾਨੂੰ ਕੁਝ ਕੀਤਾ ਜਾ ਸਾਡੀ ਸਮੱਸਿਆ ਹੈਗੇ ਜੀ ਗਲੀ ਬਣਾ ਲੇ ਲੇਕਿਨ ਸਾਡੀਆਂ ਜਿਹੜੀ ਪਾਈਪਾਂ ਪਾ ਦੇ ਆ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਤੁਹਾਨੂੰ ਸਾਨੂੰ ਕੋਈ ਇਤਰਾਜ਼ ਨਹੀਂ ਹੈ ਬਣਾਏ ਆਪਣੇ ਆਪ ਹੀ ਬਣਾਏ ਲੇਕਿਨ ਸਾਡੀਆਂ ਪਾਈਪਾਂ ਪਾ ਦੇ ਬਣਾ ਦੇ ਅਸੀਂ ਤਿਆਰ ਹਾਂ ਕਹੇ ਕਿ ਇਹ ਬੰਦੇ ਕਹਾਂ ਤੋਂ ਜਿਹੜੇ ਜੇ ਗਲੀ ਤੋਂ ਬਾਹਰ ਜਿੱਥੋਂ ਸ਼ੁਰੂਆਤ ਕੀਤੀ ਜਿਨ੍ਹਾਂ ਦਾ ਵਿਆਹ ਹੈਗਾ ਅਸੀਂ ਇੰਨੀ ਨਾ ਕਰਦੇ ਵਿਆਹ ਠੀਕ ਹੈ ਵਿਆਹ ਅੱਛੀ ਗੱਲ ਹੈ ਕੁੜੀਆਂ ਦਾ ਵਿਆਹ ਸਾਡੀਆਂ ਵੀ ਭੈਣਾਂ ਅਸੀਂ ਵੀ ਇਹ ਨਾ ਨਹੀਂ ਕਰਦੇ ਵੀ ਠੀਕ ਹੈ ਉਹਨਾਂ ਦਾ ਪਾਰਟ ਜਿਹੜਾ ਬਣ ਗਿਆ ਬਣ ਗਿਆ ਲੇਕਿਨ ਠੀਕ ਹੈ ਉਹਨਾਂ ਦੇ ਘਰ ਥੋੜੀ ਪਾਣੀ ਵੜਦਾ ਪਾਣੀ ਤਾਂ ਸਾਡੇ ਅੱਗੇ ਘਰਾਂ 'ਚ ਵੜਦਾ ਸਾਨੂੰ ਪ੍ਰੋਬਲਮ ਹੈ ਕਿ ਸਾਡੇ ਸਾਰੇ ਨੁਕਸਾਨ ਹੋ ਗਿਆ ਬੱਚੇ ਸਕੂਲ ਨਹੀਂ ਜਾਂਦੇ ਮਾਵਾ ਪ੍ਰਾਤਨ ਬਿਮਾਰ ਨੇ ਕਿੱਥੇ ਲੈ ਕੇ ਜਾਈਏ ਅਸੀਂ ਕਿੱਥੇ ਜਾਈਏ ਸਾਨੂੰ ਇਹ ਸਾਨੂੰ ਇਸ ਚੀਜ਼ ਦਾ ਸੋਲਵ ਚਾਹੀਦਾ ਸਾਨੂੰ ਆਪਣੇ ਇਹਦੇ ਨਾਲ ਕੋਈ ਸਾਡੀ ਲੜਾਈ ਨਹੀਂ ਹੈਗੀ ਸਾ ਸਾਨੂੰ ਇਹ ਚਾਹੀਦਾ ਕਿ ਸਾਡੀ ਗਲੀ ਬਣਾ ਦੇ ਬਸ ਜੋ ਸਾਡੀ ਸ਼ਰਤਾਂ ਪੂਰੀਆਂ ਕਰ ਦੇ ਸੋ ਤੁਹਾਡੀ ਮੰਗ ਇਹੀ ਹੈ ਕਿ ਜੋ ਤੁਹਾਡੀ ਪ੍ਰੋਬਲਮ ਚੱਲ ਰਹੀ ਹੈ ਗਲੀ ਦੀ ਜੋ ਸਾਡਾ ਪਾਣੀ ਖੜ ਰਿਹਾ ਹੈ ਇਸ ਦਾ ਹੱਲ ਹੋਣਾ ਚਾਹੀਦਾ ਖੱਲੀ ਹੋਣਾ ਚਾਹੀਦਾ ਸਰ ਬਸ ਸਾਨੂੰ ਹੋਰ ਕੋਈ ਦੇ ਨਾਲ ਕੋਈ ਉਹ ਨਹੀਂ ਸਾਡਾ ਆਪਣੇ ਆਪਣਾ ਸਾਡਾ ਕੰਮ ਸਹੀ ਕਰ ਦੇ ਅਸੀਂ ਠੀਕ ਹੈ ਸਾਨੂੰ ਕਿਸੇ ਨਾਲ ਕੋਈ ਲੜਾਈ ਨਹੀਂ ਹੈ ਅਸੀਂ ਆਪਣੇ ਹੱਕ ਦੇ ਪਿੱਛੇ ਲੜ ਰਹੇ ਹਾਂ ਅਸੀਂ ਕੋਈ ਟੈਕਸ ਦਿੰਦੇ ਹਾਂ ਗਵਰਨਮੈਂਟ ਨਾਲ ਦੇ ਅਸੀਂ ਵੀ ਗਵਰਨਮੈਂਟ ਨੂੰ ਚੁਣਿਆ ਆ ਅਸੀਂ ਵੀ ਬੋਲ ਸਕਦੇ ਹਾਂ ਕਿ ਕੁਝ ਸਾਡਾ ਕੰਮ ਕਰ ਦੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਮਾਰੀ ਸੁਣਦਾ ਹੈ ਧੰਨਵਾਦ ਜੀ ਬਸ ਥੈਂਕ ਯੂ ਸਰ